ਰਾਜੇ ਵੜਿੰਗ ਦੀ ਨਜ਼ਰ ਆ ਰਹੀ ਆ। ਤਾਂ ਅੱਗੇ Ambulance ਆਈ ਆ ਜੋ ਇੱਕ ਇਸ ਨੂੰ ਰਸਤਾ ਜਿਹੜਾ ਉਹ ਦਿੱਤਾ ਜਾ ਰਿਹਾ ਵਾ। ਤਾਂ ਅੱਗੇ ਵਲੰਟੀਅਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਵੱਲੋਂ ਰਸਤਾ ਜਿਹੜਾ ਦਵਾਇਆ ਜਾ ਰਿਹਾ, ਰਸਤਾ ਕਲੀਅਰ ਕਰਵਾਇਆ ਜਾ ਰਿਹਾ। ਦੇਖੋ, ਤਾਂ ਇਹ ਲੁਧਿਆਣੇ ਦੀਆਂ ਤਸਵੀਰਾਂ ਦਿਖਾ ਰਹੇ ਆ। Ambulance ਆਈ ਤਾਂ Ambulance ਨੂੰ ਰਸਤਾ ਜਿਹੜਾ ਉਹ ਦਵਾਇਆ ਗਿਆ ਵਲੰਟੀਅਰਾਂ ਦੇ ਵੱਲੋਂ। ਰਾਜਾ ਵੜਿੰਗ ਦੀ ਗੱਡੀ ਆ ਜਿਹੜੀ ਉਹ ਪਿੱਛੇ ਰੁਕੀ ਹੋਈ ਸੀ, ਉਹ ਦੇਖੋ। ਤਾਂ ਇਹ ਤਸਵੀਰਾਂ ਦਿਖਾ ਰਹੇ ਆ, ਰੋਡ ਸ਼ੋਅ ਕੱਢਿਆ ਜਾ ਰਿਹਾ। Ambulance ਆਈ ਤਾਂ Ambulance ਨੂੰ ਇੱਕ ਰਸਤਾ ਜਿਹੜਾ ਉਹ ਦਿੱਤਾ ਗਿਆ, ਵਲੰਟੀਅਰਾਂ ਦੇ ਵੱਲੋਂ ਰਸਤਾ ਜਿਹੜਾ ਉਹ ਬਣਾਇਆ ਗਿਆ। ਤਾਂ ਇਹ ਰਾਜਾ ਵੜਿੰਗ ਹੁਣ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਨਾਲ ਅੰਮ੍ਰਿਤਾ ਵੜਿੰਗ ਨੇ। ਤਸਵੀਰਾਂ ਦੇ ਵਿੱਚ ਦੱਸ ਦਈਏ ਕਿ ਇੱਕ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਇਸ ਵਿਚਕਾਰ Ambulance ਆਉਂਦੀ ਹੈ, Ambulance ਨੂੰ ਰਸਤਾ ਜਿਹੜਾ ਦਿੱਤਾ ਜਾਂਦਾ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਰਾਜੇ ਵੜਿੰਗ ਦੀ ਨਜ਼ਰ ਆ ਰਹੀ ਆ। ਤਾਂ ਅੱਗੇ Ambulance ਆਈ ਆ ਜੋ ਇੱਕ ਇਸ ਨੂੰ ਰਸਤਾ ਜਿਹੜਾ ਉਹ ਦਿੱਤਾ ਜਾ ਰਿਹਾ ਵਾ। ਤਾਂ ਅੱਗੇ ਵਲੰਟੀਅਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਵੱਲੋਂ ਰਸਤਾ ਜਿਹੜਾ ਦਵਾਇਆ ਜਾ ਰਿਹਾ, ਰਸਤਾ ਕਲੀਅਰ ਕਰਵਾਇਆ ਜਾ ਰਿਹਾ। ਦੇਖੋ, ਤਾਂ ਇਹ ਲੁਧਿਆਣੇ ਦੀਆਂ ਤਸਵੀਰਾਂ ਦਿਖਾ ਰਹੇ ਆ। Ambulance ਆਈ ਤਾਂ Ambulance ਨੂੰ ਰਸਤਾ ਜਿਹੜਾ ਉਹ ਦਵਾਇਆ ਗਿਆ ਵਲੰਟੀਅਰਾਂ ਦੇ ਵੱਲੋਂ। ਰਾਜਾ ਵੜਿੰਗ ਦੀ ਗੱਡੀ ਆ ਜਿਹੜੀ ਉਹ ਪਿੱਛੇ ਰੁਕੀ ਹੋਈ ਸੀ, ਉਹ ਦੇਖੋ। ਤਾਂ ਇਹ ਤਸਵੀਰਾਂ ਦਿਖਾ ਰਹੇ ਆ, ਰੋਡ ਸ਼ੋਅ ਕੱਢਿਆ ਜਾ ਰਿਹਾ। Ambulance ਆਈ ਤਾਂ Ambulance ਨੂੰ ਇੱਕ ਰਸਤਾ ਜਿਹੜਾ ਉਹ ਦਿੱਤਾ ਗਿਆ, ਵਲੰਟੀਅਰਾਂ ਦੇ ਵੱਲੋਂ ਰਸਤਾ ਜਿਹੜਾ ਉਹ ਬਣਾਇਆ ਗਿਆ। ਤਾਂ ਇਹ ਰਾਜਾ ਵੜਿੰਗ ਹੁਣ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਨਾਲ ਅੰਮ੍ਰਿਤਾ ਵੜਿੰਗ ਨੇ। ਤਸਵੀਰਾਂ ਦੇ ਵਿੱਚ ਦੱਸ ਦਈਏ ਕਿ ਇੱਕ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਇਸ ਵਿਚਕਾਰ Ambulance ਆਉਂਦੀ ਹੈ, Ambulance ਨੂੰ ਰਸਤਾ ਜਿਹੜਾ ਦਿੱਤਾ ਜਾਂਦਾ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਰਾਜੇ ਵੜਿੰਗ ਦੀ ਨਜ਼ਰ ਆ ਰਹੀ ਆ। ਤਾਂ ਅੱਗੇ Ambulance ਆਈ ਆ ਜੋ ਇੱਕ ਇਸ ਨੂੰ ਰਸਤਾ ਜਿਹੜਾ ਉਹ ਦਿੱਤਾ ਜਾ ਰਿਹਾ ਵਾ। ਤਾਂ ਅੱਗੇ ਵਲੰਟੀਅਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਵੱਲੋਂ ਰਸਤਾ ਜਿਹੜਾ ਦਵਾਇਆ ਜਾ ਰਿਹਾ, ਰਸਤਾ ਕਲੀਅਰ ਕਰਵਾਇਆ ਜਾ ਰਿਹਾ। ਦੇਖੋ, ਤਾਂ ਇਹ ਲੁਧਿਆਣੇ ਦੀਆਂ ਤਸਵੀਰਾਂ ਦਿਖਾ ਰਹੇ ਆ। Ambulance ਆਈ ਤਾਂ Ambulance ਨੂੰ ਰਸਤਾ ਜਿਹੜਾ ਉਹ ਦਵਾਇਆ ਗਿਆ ਵਲੰਟੀਅਰਾਂ ਦੇ ਵੱਲੋਂ। ਰਾਜਾ ਵੜਿੰਗ ਦੀ ਗੱਡੀ ਆ ਜਿਹੜੀ ਉਹ ਪਿੱਛੇ ਰੁਕੀ ਹੋਈ ਸੀ, ਉਹ ਦੇਖੋ। ਤਾਂ ਇਹ ਤਸਵੀਰਾਂ ਦਿਖਾ ਰਹੇ ਆ, ਰੋਡ ਸ਼ੋਅ ਕੱਢਿਆ ਜਾ ਰਿਹਾ। Ambulance ਆਈ ਤਾਂ Ambulance ਨੂੰ ਇੱਕ ਰਸਤਾ ਜਿਹੜਾ ਉਹ ਦਿੱਤਾ ਗਿਆ, ਵਲੰਟੀਅਰਾਂ ਦੇ ਵੱਲੋਂ ਰਸਤਾ ਜਿਹੜਾ ਉਹ ਬਣਾਇਆ ਗਿਆ। ਤਾਂ ਇਹ ਰਾਜਾ ਵੜਿੰਗ ਹੁਣ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਨਾਲ ਅੰਮ੍ਰਿਤਾ ਵੜਿੰਗ ਨੇ। ਤਸਵੀਰਾਂ ਦੇ ਵਿੱਚ ਦੱਸ ਦਈਏ ਕਿ ਇੱਕ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਇਸ ਵਿਚਕਾਰ Ambulance ਆਉਂਦੀ ਹੈ, Ambulance ਨੂੰ ਰਸਤਾ ਜਿਹੜਾ ਦਿੱਤਾ ਜਾਂਦਾ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਰਾਜੇ ਵੜਿੰਗ ਦੀ ਨਜ਼ਰ ਆ ਰਹੀ ਆ। ਤਾਂ ਅੱਗੇ Ambulance ਆਈ ਆ ਜੋ ਇੱਕ ਇਸ ਨੂੰ ਰਸਤਾ ਜਿਹੜਾ ਉਹ ਦਿੱਤਾ ਜਾ ਰਿਹਾ ਵਾ। ਤਾਂ ਅੱਗੇ ਵਲੰਟੀਅਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਵੱਲੋਂ ਰਸਤਾ ਜਿਹੜਾ ਦਵਾਇਆ ਜਾ ਰਿਹਾ, ਰਸਤਾ ਕਲੀਅਰ ਕਰਵਾਇਆ ਜਾ ਰਿਹਾ। ਦੇਖੋ, ਤਾਂ ਇਹ ਲੁਧਿਆਣੇ ਦੀਆਂ ਤਸਵੀਰਾਂ ਦਿਖਾ ਰਹੇ ਆ। Ambulance ਆਈ ਤਾਂ Ambulance ਨੂੰ ਰਸਤਾ ਜਿਹੜਾ ਉਹ ਦਵਾਇਆ ਗਿਆ ਵਲੰਟੀਅਰਾਂ ਦੇ ਵੱਲੋਂ। ਰਾਜਾ ਵੜਿੰਗ ਦੀ ਗੱਡੀ ਆ ਜਿਹੜੀ ਉਹ ਪਿੱਛੇ ਰੁਕੀ ਹੋਈ ਸੀ, ਉਹ ਦੇਖੋ। ਤਾਂ ਇਹ ਤਸਵੀਰਾਂ ਦਿਖਾ ਰਹੇ ਆ, ਰੋਡ ਸ਼ੋਅ ਕੱਢਿਆ ਜਾ ਰਿਹਾ। Ambulance ਆਈ ਤਾਂ Ambulance ਨੂੰ ਇੱਕ ਰਸਤਾ ਜਿਹੜਾ ਉਹ ਦਿੱਤਾ ਗਿਆ, ਵਲੰਟੀਅਰਾਂ ਦੇ ਵੱਲੋਂ ਰਸਤਾ ਜਿਹੜਾ ਉਹ ਬਣਾਇਆ ਗਿਆ। ਤਾਂ ਇਹ ਰਾਜਾ ਵੜਿੰਗ ਹੁਣ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਨਾਲ ਅੰਮ੍ਰਿਤਾ ਵੜਿੰਗ ਨੇ। ਤਸਵੀਰਾਂ ਦੇ ਵਿੱਚ ਦੱਸ ਦਈਏ ਕਿ ਇੱਕ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਇਸ ਵਿਚਕਾਰ Ambulance ਆਉਂਦੀ ਹੈ, Ambulance ਨੂੰ ਰਸਤਾ ਜਿਹੜਾ ਦਿੱਤਾ ਜਾਂਦਾ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਵਾ।